ਹੈਲੋ, ਹਾਂਜੀ ਹਾਂਜੀ ਸਰ, ਹੁਣ ਦੱਸੋ, ਮੈਂ ਮੋਟਰਸਾਈਕਲ ਚਲਾ ਰਿਹਾ, ਉਦੋਂ ਪਤਾ ਨਹੀਂ ਲੱਗਾ ਗੱਲ ਦਾ, ਹੁਣ ਦੱਸੋ ਜੀ।
ਹੈਲੋ। ਹਾਂਜੀ ਸਰ, ਮੈਂ ਕਿਹਾ ਤੁਹਾਡੀ ਵੀਡੀਓ ਨਾ ਮੈਨੂੰ ਰਿਸੀਵ ਹੋਈ ਹੈ, ਤੁਸੀਂ ਲੁ- ਲੁਧਿਆਣਾ ਟਾਈਮਸ ਦੇ ਉੱਤੇ ਬੋਲਦੇ ਪਏ ਹੋ ਕਿ ਹੀਰਾ ਪਨੀਰ ਵਾਲਾ ਮੇਰੇ ਪੈਰੀ ਹੱਥ ਰਿਹਾ।
ਠੀਕ ਹੈ ਜੀ,
ਪ੍ਰਭ ਸੋਸ਼ਲ ਵਰਕਰ ਬੋਲਦਾ ਮੈਂ, ਸਮਾਜ ਸੇਵਕ ਅੰਮ੍ਰਿਤਸਰੋਂ।
ਚਲੋ ਠੀਕ ਹੈ ਸਰ, ਤੁਸੀਂ ਨੇ ਗੱਲ ਕਹਿ ਤੀ।
ਤੇ ਤੁਹਾਡਾ ਮੇਰੀ ਗੱਲ ਸੁਣੋ ਸਰ, ਰਿਕਾਰਡਿੰਗ ਤੁਸੀਂ ਔਨ ਰੱਖੀ ਹੈ, ਰਿਕਾਰਡਿੰਗ ਮੇਰੇ ਵੀ ਔਨ ਆ।
ਅੱਛਾ, ਉਹ ਮੈਂ ਉਹ ਨਹੀਂ, ਇਹ ਤਾਂ ਸੁਪਰੀਮ ਕੋਰਟ ਨੇ ਕਿਹਾ ਵਾ, ਇਹ ਤਾਂ ਸੁਪਰੀਮ ਕੋਰਟ ਨੇ ਕਿਹਾ ਵਾ ਕਿ ਜਦ ਵੀ ਤੁਸੀਂ ਗੱਲ ਕਰਨੀ, ਤੁਸੀਂ ਕ- ਆਪਣੀ ਤੁਹਾਨੂੰ ਕੋਈ ਧਮਕੀ ਆ ਰਹੀ, ਕੋਈ ਕਰੈਕਟ ਆ ਰਿਹਾ, ਤੁਸੀਂ ਰਿਕਾਰਡਿੰਗ ਆਲਰੇਡੀ ਲੱਗੀ ਹੋਣੀ ਚਾਹੀਦੀ ਤੁਹਾਡੀ ਪੱਕੀ ਰਿਕਾਰਡਿੰਗ, ਅਗਲੇ ਨੂੰ ਪਤਾ ਲੱਗੇ ਵੀ ਰਿਕਾਰਡਿੰਗ ਤੁਹਾਡੀ ਵੀ ਲੱਗੀ ਤੇ ਰਿਕਾਰਡਿੰਗ ਉਹਦੀ ਵੀ ਲੱਗੀ ਹੈ, ਠੀਕ ਹੈ ਨਾ?
ਕੀ ਇਹਦਾ ਮਤਲਬ ਕਿ ਤੁਸੀਂ ਕਿਸੇ ਨੂੰ, ਮੇਰੀ ਗੱਲ ਸੁਣੋ, ਹੈਲੋ। ਨਹੀਂ ਨਹੀਂ, ਗੱਲ ਸੁਣੋ ਬਿਲਕੁਲ ਤੁਸੀਂ ਮੈਨੂੰ ਤੱਥਾਂ ਦੇ ਤੱਥਾਂ ਦੇ ਆਧਾਰ ਤੇ ਗੱਲ ਕਰ ਲਓ ਤੁਸੀਂ।
ਤੁਸੀਂ ਤੁਹਾਡੀ ਤੁਹਾਡੀ ਮੈਂ ਗੱਲ ਸਮਝ ਗਿਆ, ਤੁਹਾਡੀ ਮੈਂ ਗੱਲ ਸਮਝ ਗਿਆ।
ਮੇਰੀ ਗੱਲ ਸੁਣੋ ਭਾਜੀ, ਤੁਹਾਡੇ ਤੋਂ ਵੀ ਮੈਂ ਹੋਵਾਂ, ਕੋਈ ਵੀ ਸਮਾਜ ਦਾ ਬੰਦਾ ਹੋਵੇ,
ਸੁਣੋ ਪਹਿਲਾਂ ਮੇਰੀ ਗੱਲ ਸੁਣ ਲਓ, ਹੁਣ ਦੋ ਮਿੰਟ ਤੁਸੀਂ ਮੇਰੀ ਗੱਲ ਸੁਣ ਲਓ। ਤੁਸੀਂ ਸੁਣੋ, ਤੁਸੀਂ ਦੱਸੋ ਪਹਿਲਾਂ, ਤੁਸੀਂ ਦੱਸੋ।
ਮੇਰੀ ਗੱਲ ਸੁਣੋ। ਚਲੋ ਤੁਸੀਂ ਮੇਰੀ ਗੱਲ ਸੁਣੋ ਪਹਿਲਾਂ ਵੀਰ ਜੀ, ਨੀਟੂ ਸ਼ਟਰਾਂ ਵਾਲੇ ਜੀ, ਮੇਰੀ ਗੱਲ ਸੁਣੋ।
ਹਾਂਜੀ ਹਾਂਜੀ, ਦੱਸੋ ਦੱਸੋ ਦੱਸੋ,
ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਇੱਦਾਂ ਕਿਸੇ ਨੂੰ ਕਹਿ ਸਕਦੇ ਹੋ ਕਿ ਉਹ ਮੇਰੇ ਪੈਰੀ ਹੱਥ ਪਿਆ ਵਾ ਹੀਰਾ ਪਨੀਰ ਵਾਲਾ ਅੰਮ੍ਰਿਤਸਰੋਂ? ਤੁਸੀਂ ਲੁਧਿਆਣਾ ਟਾਈਮ ਦੇ ਉੱਤੇ ਇੰਟਰਵਿਊ ਤੁਹਾਨੂੰ ਮੈਂ WhatsApp 'ਤੇ ਸੈਂਡ ਕਰਦਾ ਵਾਂ, ਤੁਸੀਂ ਉਹ ਪਹਿਲਾਂ ਵੀਡੀਓ ਦੇਖ ਲਓ, ਫਿਰ ਮੇਰੇ ਨਾਲ ਗੱਲ ਕਰ ਲਿਓ।
ਮੈਨੂੰ ਕਰ ਦਿਓ ਬੇਸ਼ੱਕ। ਮੈਂ ਮੈਂ ਨਹੀਂ ਗੱਲ ਨਹੀਂ ਕਹੀ, ਮੈਂ ਨਹੀਂ ਗੱਲ ਕਹੀ ਹੈ। ਦੇਖੋ, ਜਲੰਧਰ ਦੇ ਵਿੱਚ ਵੀ ਹੀਰਾ ਵਾ।
ਚਲੋ ਤੁਸੀਂ ਆਪਣੇ ਮੂੰਹੋਂ ਦੱਸੋ।
ਮੈਂ ਤੁਹਾਨੂੰ ਮੇਰੀ ਪਹਿਲਾਂ ਮੇਰੀ ਪਹਿਲਾਂ ਮੇਰੀ ਤੇ ਗੱਲ ਸੁਣ ਲਓ ਦੋ ਮਿੰਟ। ਜਦੋਂ ਮੇਰਾ ਆਟੋ ਵਾਲੇ ਨੇ ਪੰਗਾ ਪਿਆ ਸੀਗਾ, ਆਟੋ ਵਾਲੇ ਨੇ ਵੱਧ ਪੈਸੇ ਲਏ ਸੀਗੇ, ਉਸ ਟਾਈਮ ਤੇ ਮੇਰਾ ਮਜ਼ਾਕ ਬਣਾਇਆ ਗਿਆ।
ਹਾਂਜੀ ਬੋਲੋ। ਉਹ ਭਾਜੀ ਸਾਨੂੰ ਉਹਨਾਂ ਨਾਲ ਮੇਰੀ ਗੱਲ ਸੁਣੋ, ਤੁਹਾਡਾ ਪੰਗਾ ਪਿਆ ਵਾ, ਮੈਨੂੰ ਉਹਨਾਂ ਉਹ ਤੁਹਾਡਾ ਪਰਸਨਲ ਮੈਟਰ ਆ।
ਮੇਰੀ ਗੱਲ ਤਾਂ ਸੁਣੋ ਪਹਿਲਾਂ, ਮੇਰੀ ਗੱਲ ਹੁਣ ਤੁਸੀਂ ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਕਿਉਂ ਕੱਟਣ ਦੇ ਪਏ ਹੋ?
ਮੈਂ ਗੱਲ ਕਰਦਾ ਪਿਆ ਵਾਂ ਤੁਹਾਡੇ ਨਾਲ ਇੱਕ ਸਮਾਜ ਦੇ ਬੰਦੇ ਪ੍ਰਤੀ ਗੱਲ ਕਰਦਾ ਮੈਂ, ਹੀਰਾ ਪਨੀਰ ਵਾਲਾ ਕੋਈ ਆਪਣਾ ਰਿਸ਼ਤੇਦਾਰ ਨਹੀਂ ਹੈ।
ਹੁਣ ਮੇਰੀ ਗੱਲ ਕਿਉਂ- ਮੇਰੀ ਗੱਲ ਤੁਸੀਂ ਉਹ ਸੁਣੋ, ਮੇਰੀ ਗੱਲ ਤਾਂ ਸਰ ਸੁਣ ਲਓ ਪਹਿਲਾਂ।
ਮੈਂ ਗੱਲ ਕਰਦਾ ਪਿਆ
ਮੈਂ ਤੁਹਾਨੂੰ ਜਲੰਧਰ 'ਚ ਫੋਟੋਆਂ, ਉਹ ਯਾਰ ਤੂੰ ਫਿਰ ਬੱਕ ਬੱਕ, ਫਿਰ ਗੱਲ ਤਾਂ ਸੁਣੋ। ਮੈਂ ਤੁਹਾਡੀ ਗੱਲ ਸੁਣੀ ਹੈ ਨਾ, ਹੁਣ ਤੁਸੀਂ ਤੁਹਾਡਾ ਫਰਜ਼ ਬਣਦਾ ਮੇਰੀ ਗੱਲ ਵੀ ਸੁਣਨਾ। ਇਹ ਨਹੀਂ ਹੁੰਦਾ ਤੁਹਾ ਤੁਸੀਂ ਇਹ ਤੁਸੀਂ ਇਹ ਧੌਂਸ ਮਾਰੇ ਹੋ, ਤੁਹਾਡੇ ਕੋਲ ਚਾਰ ਬੰਦੇ ਆ।
ਬੋਲੋ ਬੋਲੋ। ਨਹੀਂ ਭਾਜੀ, ਧੌਂਸ ਵਾਲੀ ਕੋਈ ਗੱਲ ਨਹੀਂ ਤੁਹਾਡਾ, ਮੈਂ ਤਾਂ ਇੱਕ ਬੇਨਤੀ ਕਰਦਾ ਪਿਆ ਵਾਂ।
ਨਹੀਂ, ਤੁਸੀਂ ਤੁਸੀਂ ਬਦਮਾਸ਼ੀ ਦਿਖਾ ਰਹੇ, ਗੁੰਡਾਗਰਦੀ ਦਿਖਾ ਰਹੇ, ਫਿਰ ਇਹਦਾ ਮਤਲਬ ਤਾਂ ਫਿਰ ਇਹੀ ਹੈ ਨਾ, ਤੁਸੀਂ ਗੁੰਡਾਗਰਦੀ ਦਿਖਾ ਰਹੇ ਹੋ ਵੀ ਤੁਸੀਂ ਤੁਹਾਡੇ ਕਹਿਣ ਦਾ ਮਤਲਬ ਇਹ ਕਿ ਤੁਸੀਂ ਸਮਾਜ ਸੇਵਕ ਹੋ, ਤੁਸੀਂ ਪ੍ਰਧਾਨ ਮੰਤਰੀ ਨੂੰ ਦੱਬ ਲੋਗੇ, NarenderModi ਨੂੰ ਦੱਬ ਲੋਗੇ, ਹ- ਹਰ ਕਿਸੇ ਨੂੰ ਦੱਬ ਲਓ।
ਮੇਰੀ ਗੱਲ ਸੁਣੋ, ਮੈਂ ਤਾਂ ਇੱਕ ਬੇਨਤੀ ਕਰਦਾ ਪਿਆ ਵਾਂ ਤੁਹਾਨੂੰ, ਇੰਨੀ ਸਿਕਿਉਰਿਟੀ ਤੁਸੀਂ ਏਦਾਂ ਨਹੀਂ ਭਾਜੀ, ਆਪਾਂ ਤਾਂ ਇੰਨੀ ਗੱਲ ਕਰਦੇ ਨਹੀਂ। ਮੈਂ ਤੁਹਾਨੂੰ ਕਿਹਾ ਤੁਹਾਨੂੰ ਸਿਕਿਉਰਿਟੀ ਕਿਸੇ ਬਾਰੇ ਏਦਾਂ ਬੋਲਣ ਦੀ।
ਮੇਰੀ ਗੱਲ ਤਾਂ ਤੁਸੀਂ ਸੁਣੋ, ਗੱਲ ਮੇਰੀ। ਤੁਸੀਂ ਮੀਡੀਆ ਨੂੰ ਦੱਬ ਲਓਗੇ, ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਦੱਬ ਲਓਗੇ, ਤੁਸੀਂ ਸਮਾਜ ਸੇਵਕ ਹੋ, ਤੁਸੀਂ ਸਮਾਜ ਸੇਵਕ ਮੈਨੂੰ ਗੋਲੀ ਮਾਰ ਦੋਗੇ, ਤੁਸੀਂ ਸਮਾਜ ਸੇਵਕ ਮੈਨੂੰ ਗੋਲੀ ਮਾਰ ਦੋਗੇ?
ਭਾਜੀ ਆਪਾਂ ਕਿਸੇ ਨੂੰ ਨਹੀਂ ਦੱਬ ਸਕਦੇ, ਭਾਜੀ ਆਪਾਂ ਦੱਬ ਨਹੀਂ ਸਕਦੇ, ਆਪਾਂ ਗੁਰੂ ਰਾਮਦਾਸ ਜੀ ਦੇ ਨਿਮਾਣੇ ਦੇ ਬੱਚੇ ਹਾਂ।
ਉਹ ਨਹੀਂ ਸਰ, ਮੇਰੀ ਗੱਲ ਤੇ ਪਹਿਲਾਂ ਮੇਰੀ ਗੱਲ, ਤੁਸੀਂ ਸਮਾਜ ਸੇਵਕ ਗੋਲੀ ਮਾਰ ਦੋਗੇ?
ਕਿ ਤੁਸੀਂ ਏਦਾਂ ਕਿਸੇ ਬਾਰੇ,
ਮੈਂ ਤੁਹਾਨੂੰ ਜਿਹੜੀ ਮੈਂ ਗੱਲ ਕਰ ਰਿਹਾ ਸੁਣੋ ਨਾ, ਜੇ ਤੁਸੀਂ ਸਮਾਜ ਤੁਸੀਂ ਗੱਲ ਤੁਹਾਡਾ ਫਰਜ਼ ਬਣਦਾ ਗੱਲ ਸੁਣਨਾ, ਤੁਹਾ ਤੁਹਾਡਾ ਤੁਹਾਡਾ ਫਰਜ਼ ਬਣਦਾ ਤੁਹਾਡਾ ਮੇਰੀ ਪਹਿਲੋਂ ਪਹਿਲੋਂ ਮੇਰੀ ਗੱਲ ਸੁਣੋ, ਤੁਹਾਡਾ ਫਰਜ਼ ਬਣਦਾ ਗੱਲ ਸੁਣਨੀ।
ਮੇਰੀ ਗੱਲ ਸੁਣੋ, ਚਲੋ ਭਾਜੀ ਏਦਾਂ ਕਰਦੇ ਹਾਂ ਆਪਾਂ, ਮੈਂ ਤੁਹਾਨੂੰ ਇੱਕ ਲੀਗਲ ਨੋਟਿਸ ਭੇਜ ਦਿੰਦਾ, ਆਪਾਂ ਤੁਸੀਂ ਕੋਰਟ 'ਚ ਆਪਣਾ ਓਪੀਨੀਅਨ ਰੱਖ। ਮੇਰੀ ਗੱਲ ਸੁਣੋ, ਚਲੋ ਮੈਂ ਭਾਜੀ ਫੋਨ ਤੇ ਬੈਠਣ ਦੀ ਗੱਲ ਹੀ ਨਹੀਂ ਕਰਦਾ, ਤਾਂ ਮੇਰੇ ਕੋਰਟ 'ਚ ਕੋਰਟ ਮੈਂ ਵੀਡੀਓ ਦੇ ਆਧਾਰ ਤੇ ਤੁਹਾਨੂੰ ਇੱਕ ਲੀਗਲ ਨੋਟਿਸ ਭੇਜ ਦਿੰਦਾ ਕੋਰਟ 'ਚੋਂ, ਆਪਾਂ ਕੋਰਟ 'ਚ ਗੱਲ ਕਰ ਲਾਂਗੇ, ਜਿਹੜਾ ਤੁਹਾਡਾ ਓਪੀਨੀਅਨ ਹੋਏਗਾ ਤੁਸੀਂ ਵਕੀਲ ਦੇ ਥਰੂ।
ਉਹ ਹੀਰਾ ਪਨੀਰ ਵਾਲਾ ਮੇਰਾ ਭਰਾ, ਮੇਰੀ ਗੱਲ ਸੁਣੋ, ਉਸ ਬੰਦੇ ਕੋਲ ਮੈਂ ਪਨੀਰ, ਚਲੋ ਮੇਰਾ ਵੀ ਮਜ਼ਾਕ ਬਣਾਇਆ ਹੀਰਾ ਪਨੀਰ ਵਾਲੇ ਨੂੰ ਮੈਂ ਵੀ ਨੋਟਿਸ ਭੇਜ ਦੇਣਾ। ਜਦੋਂ ਮੇਰਾ ਆਟੋ ਵਾਲੇ ਨੇ ਜਿਸ ਟਾਈਮ ਤੇ, ਮੇਰੀ ਗੱਲ ਸੁਣੋ, ਸੁਣੋ ਮੇਰੀ ਮੇਰੀ ਗੱਲ ਤਾਂ ਸੁਣ ਲਓ ਪਹਿਲਾਂ।
ਭਾਜੀ ਉਹ ਮੈਂ ਤੁਹਾਡੇ ਨਾਲ ਮੈਂ ਤੁਹਾਡੇ ਨਾਲ ਕੋਈ ਪਰਸਨਲੀ ਗੱਲ ਹੀ ਨਹੀਂ ਕਰਦਾ, ਮੈਂ ਕੀ ਗੱਲ
ਹੁਣ ਹੀਰਾ ਪਨੀਰ ਵਾਲੇ ਆਪਣੀ ਦੁਕਾਨ ਤੇ ਆਪਣੀ ਆਪਣੀ ਦੁਕਾਨ ਤੇ ਹੀਰਾ ਪਨੀਰ ਵਾਲੇ ਨੇ ਮੇਰਾ ਮਜ਼ਾਕ ਉਡਾਇਆ ਜਦੋਂ ਮੇਰੇ ਆਟੋ ਵਾਲੇ ਜਦ ਵੱਧ ਪੈਸੇ ਲਏ ਸੀ।
ਮੇਰੀ ਗੱਲ ਸੁਣੋ, ਤੁਸੀਂ ਮਾਂ ਨੂੰ, ਤੁਸੀਂ ਮਾਂ ਨੂੰ ਏਦਾਂ ਹੇਟ ਕਰ ਸਕਦੇ ਹੋ?
ਉਹ ਵੀਡੀਓ ਮੇਰੇ ਕੋਲ ਪਈ ਆ।
ਭਾਜੀ ਉਹ ਮੈਨੂੰ ਮੈਂ ਕਹਿੰਦਾ ਮੈਂ ਇੱਕ ਸਮਾਜ ਦੇ ਪ੍ਰਤੀ ਗੱਲ,
ਟੈਂਸ਼ ਤੁਸੀਂ ਕੋਈ ਗੱਲ ਨਹੀਂ, ਮੈਂ ਮੈਂ ਦੱਸ ਦੋ ਦੁਕਾਨ ਤੇ ਨੋਟਿਸ ਭੇਜੂੰਗਾ। ਕਿਉਂ ਨਹੀਂ ਮੈਂ ਭੇ- ਮੈਂ ਕਿਉਂ ਨਹੀਂ ਭੇਜੂੰਗਾ ਉਸਤਾਦ ਜੀ?
ਮੈਂ ਕਹਿੰਦਾ ਭਾਜੀ ਤੁਸੀਂ ਤੁਸੀਂ ਮੇਰੀ ਗੱਲ ਸੁਣੋ, ਮੈਂ ਵੀਡੀਓ ਦੇ ਆਧਾਰ ਤੇ ਗੱਲ ਕਰਦਾ ਮੈਂ, ਜੇ ਤੁਹਾਡੇ ਕੋਲ ਕੋਈ ਵੀਡੀਓ ਹੈ ਤੁਸੀਂ ਕਰ ਸਕਦੇ ਹੋ ਕਾਰਵਾਈ, ਤੁਹਾਡੇ ਕੋਲ ਤੁਹਾਡੀ ਵੀਡੀਓ ਹੈ,
ਮੈਂ ਉਹ ਨਾਲੇ ਤੁਸੀਂ ਨਾਲੇ ਤੁਸੀਂ ਇਹ ਗੱਲ ਸੁਣੋ, ਇਹ ਗੱਲ ਸੁਣੋ, ਹੀਰਾ ਪਨੀਰ ਵਾਲਾ ਹੀਰਾ ਪਨੀਰ ਵਾਲਾ ਇੱਕੋ ਨਹੀਂ ਹੈਗਾ, ਸਮਝ ਲੱਗੀ ਨਾ?
ਮੈਂ ਤੁਹਾਨੂੰ ਵੀਡੀਓ WhatsApp ਕਰਨ ਲੱਗਾ ਵਾਂ, ਤੁਸੀਂ ਉਹ ਦੇਖ ਕੇ ਫਿਰ ਮੇਰੇ ਨਾਲ ਗੱਲ ਕਰਿਓ ਕਿ
ਉਹ ਮੈਂ ਸਭ ਜਾਣਦਾ ਵੀ ਤੁਸੀਂ ਪਾਰਟੀ ਦੇ ਬੰਦੇ, ਤੁਸੀਂ ਪਾਰਟੀ ਦੇ ਬੰਦੇ ਹੋ, ਤੁਹਾਨੂੰ ਖਰਚਾ ਪਾਣੀ ਦੇ ਕੇ ਨਾ ਪਾਰਟੀ ਨੇ ਅੱਗੇ ਕੀਤਾ ਹੁੰਦਾ ਵਾ, ਸਿਰਫ ਤੁਸੀਂ ਖਰਚੇ ਪਾਣੀ ਦਾ ਮਤਲਬ ਰੱਖਦੇ ਹੋ, ਤੁਸੀਂ ਇੱਕ ਆਪਣੇ ਆਪਣਾ ਘਰ ਦਾ ਚੁੱਲ੍ਹਾ ਚਲਾਉਣ ਦਾ।
ਮੇਰੇ ਕੋਲ ਵੀਡੀਓ ਆ, ਮੈਂ ਵੀਡੀਓ ਦੇ ਆਧਾਰ।
ਤੇ ਗੱਲ ਕਰਾਂਗਾ ਲੁਧਿਆਣਾ ਟਾਈਮਸ ਦੇ ਉੱਤੇ।
ਤੁਹਾਡਾ ਤੁਹਾਡਾ ਜਿਹੜਾ ਜਿਹੜਾ ਤੁਹਾਡਾ ਚੁੱਲ੍ਹਾ ਨਾ, ਘਰ ਦਾ ਚੁੱਲ੍ਹਾ, ਉਹ ਇੱਦਾਂ ਹੀ ਚੱਲਦਾ ਵਾ, ਮੈਨੂੰ ਪਤਾ ਪ੍ਰਧਾਨਾਂ ਦਾ।
ਮੇਰੀ ਗੱਲ ਸੁਣੋ, ਉਹਨਾਂ ਨੇ ਤੁਹਾਨੂੰ ਉਹਨਾਂ ਨੇ ਤੁਹਾਨੂੰ ਕੁਐਸਚਨ ਕੀਤਾ ਲੁਧਿਆਣਾ ਟਾਈਮਸ ਤੇ ਜਿਹੜੇ ਮੈਡਮ।
ਜਿਹੜਾ ਤੁਹਾਡਾ ਤੁਹਾਡਾ ਸਿਸਟਮ ਜਿਹੜਾ ਤੁਹਾਡਾ ਸਿਸਟਮ ਹੈ, ਤੁਹਾਡਾ ਸਿਸਟਮ ਜਿਹੜਾ ਜਿਹੜਾ ਤੁਹਾਡਾ ਸਿਸਟਮ ਹੈ ਨਾ, ਮੈਨੂੰ ਪਤਾ ਭਾਜੀ, ਇੱਦਾਂ ਹੀ ਚੱਲਦਾ ਹੋਊਗਾ। ਹੀਰਾ ਪਨੀਰ ਵਾਲਾ ਕੋਈ ਬਾਹਰ ਨਹੀਂ ਹੈਗਾ। ਹੀਰਾ ਪਨੀਰ ਵਾਲੇ ਕੋਲ ਮੈਂ ਪਕੌੜੇ ਖਾ ਕੇ ਗਿਆ ਪਨੀਰ ਦੇ, ਉਹਨੂੰ ਪੁੱਛ ਲਿਓ ਭਾਜੀ।
ਆਪਾਂ ਭਾਜੀ ਫਿਰ ਮੇਰੀ ਗੱਲ ਸੁਣੋ, ਆਪਾਂ ਕੋਰਟ 'ਚ ਗੱਲ ਕਰਾਂਗੇ, ਫੋਨ ਤੇ ਗੱਲ ਕਰਨ ਦਾ ਕੋਈ ਫਾਇਦਾ ਨਹੀਂ।
ਤੁਸੀਂ ਜਿੰਨੀਆਂ ਧਮਕੀਆਂ ਦਵਾਉਣੀਆਂ ਦਵਾ ਲਿਓ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਭਾਜੀ, ਧਮਕੀ ਵਾਲੀ ਕੋਈ ਗੱਲ ਨਹੀਂ ਹੈ, ਆਪਾਂ ਬੇਨਤੀ ਕਰਾਂਗੇ ਜੱਜ ਸਾਹਿਬ ਨੂੰ, ਜੱਜ ਸਾਹਿਬ ਇਹ ਬੰਦੇ ਬਾਰੇ ਵੈਰੀਫਾਈ ਕਰੋ, ਇਹ ਬੰਦਾ ਇੱਦਾਂ ਕਿੱਦਾਂ ਕਿਸੇ ਬਾਰੇ ਬੋਲ ਸਕਦਾ?
ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਤੁਹਾਡੇ ਕੋਲ ਚਾਰ ਬੰਦੇ ਆ, ਉਹ ਇੱਦਾਂ ਨਹੀਂ ਹੁੰਦਾ। ਵੈਰੀਫਾਈ ਕਾਹਦੀ ਕਰੋ, ਮੈਂ ਜਲੰਧਰ ਤੋਂ ਦਿਖਾਣਾ ਤੁਹਾਨੂੰ ਹੀਰਾ ਪਨੀਰ ਵਾਲਾ। ਆਓ ਆਓ ਫਿਰ, ਤੁਹਾਨੂੰ ਮੈਂ ਕੱਲ੍ਹ ਤੁਹਾਨੂੰ ਮੈਂ ਕੱਲ੍ਹ ਫੋਟੋ ਭੇਜ ਦੂੰਗਾ ਉਹਦੀ।
ਮੈਂ ਆਪਾਂ ਜੱਜ ਸਾਹਿਬ ਜੱਜ ਸਾਹਿਬ ਅੱਗੇ ਬੇਨਤੀ ਕਰਾਂਗੇ, ਤੁਸੀਂ ਇਹ ਬੰਦਾ ਭਾਜੀ ਕਿਸੇ ਬਾਰੇ ਇੱਦਾਂ ਨਾ ਸਿੱਧਾ ਕਿੱਦਾਂ ਬੋਲ ਸਕਦਾ ਵਾ?
ਉਹ ਛੱਡੋ ਤੁਸੀਂ ਤੁਸੀਂ ਭਾਜੀ ਸਿਰਫ ਇੱਕ ਨਾ ਪਾਰਟੀ ਵਰਕਰ ਹੋ ਤੁਸੀਂ, ਸਿਰਫ ਤੁਹਾਨੂੰ ਪੈਸੇ ਚਾਹੀਦੇ, ਚਾਰ ਬੰਦੇ ਤੁਹਾਨੂੰ ਕੋਈ ਉਹ ਕੋਈ ਤੁਸੀਂ ਕੀ ਕੀ ਸਮਾਜ ਦੇ ਵਿੱਚ ਤੁਸੀਂ ਕੀਤਾ ਕੀ ਸਮਾਜ ਵਾਸਤੇ ਅੱਜ ਤੱਕ, ਦੱਸੋ ਮੈਨੂੰ ਕੀ ਕੀਤਾ?
ਭਾਜੀ, ਪਾਰਟੀ ਨਹੀਂ, ਆਪਾਂ ਇੱਕ ਸਮਾਜ ਦੇ ਪ੍ਰਤੀਨਿਧੀ। ਅੱਜ ਤੁਹਾਡੇ ਨਾਲ ਵੀ ਕੋਈ ਧੱਕਾ ਕਰੇਗਾ ਨਾ, ਆਪਾਂ ਤੁਹਾਡੇ ਨਾਲ ਵੀ ਓਨਾ ਹੀ ਖਲੋਵਾਂਗੇ ਜਿੰਨਾ ਆਪਾਂ। ਭਾਜੀ, ਆਪਾਂ ਤੁਹਾਨੂੰ ਤੁਹਾਡੀ ਕੋਰਟ ਦੇ ਵਿੱਚ ਉਹਨਾਂ ਨੇ ਤੁਹਾਡੇ
ਕਦੀ ਸੰਵਿਧਾਨ ਦੇ ਖਿਲਾਫ, ਕਦੀ ਸੰਵਿਧਾਨ ਦੇ ਹੱਕ 'ਚ ਖੜੇ ਹੋ? ਸੰਵਿਧਾਨ ਦੇ ਹੱਕ 'ਚ ਖੜੇ ਹੋ? ਕਦੀ ਗੱਲ ਕੀਤੀ ਸੰਵਿਧਾਨ ਦੀ?
ਮੈਂ ਕਹਿੰਦਾ ਭਾਜੀ, ਪਿੱਛੇ ਤੁਹਾਡੇ ਨਾਲ ਅੱਜ
ਉਹ ਛੱਡੋ, ਤੁਹਾਡੇ ਵਰਗਿਆਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ। ਜਦੋਂ ਤੁਹਾਡੀ ਜੇਬ ਗਰਮ ਹੋ ਜਾਵੇ, ਸਭ ਕੁਝ ਠੀਕ ਠਾਕ ਹੈ। ਹੀਰਾ ਪਨੀਰ ਵਾਲਾ ਮੇਰਾ ਭਰਾ ਵਾ, ਮੈਂ ਉਹਦੇ ਕੋਲ ਉਹ ਬਲੇਮ ਮੈਂ ਬਲੇ ਬਲੇਮ ਕਾਹਦਾ ਲਾ ਰਿਹਾ ਵੀ ਤੁਸੀਂ ਤੁਸੀਂ ਇੱਕ ਬੰਦੇ ਤੁਸੀਂ ਇੱਕ ਬੰਦੇ ਨੂੰ ਧਮਕਾ ਰਹੇ ਹੋ ਤੁਸੀਂ ਇੱਕ ਤੁਸੀਂ ਨਹੀਂ, ਮੈਂ ਤੁਹਾਨੂੰ ਨਹੀਂ ਕਿਹਾ, ਮੈਂ ਤੁਹਾਨੂੰ ਬਿਲਕੁਲ ਤੁਹਾਨੂੰ ਬਿਲਕੁਲ ਨਹੀਂ ਕਿਹਾ।
ਭਾਜੀ, ਤੁਸੀਂ ਇਹ ਮੇਰੇ ਤੇ ਵੀ ਬਲੇਮ ਲਾ ਰਹੇ ਜੇ, ਇਹਦਾ ਵੀ ਤੁਹਾਨੂੰ ਨੋਟਿਸ ਭੇਜਾਂਗਾ ਮੈਂ। ਮੈਂ ਕਿਹਾ ਭਾਜੀ, ਇਹ ਵੀ ਬਲੇਮ ਲਾ ਰਹੇ ਤੁਸੀਂ, ਇਹ ਰਿਕਾਰਡਿੰਗ ਮੇਰੇ ਕੋਲ ਫੋਨ ਤੇ ਹੈ, ਤੁਹਾਡੇ ਫੋਨ ਤੇ ਵੀ ਹੈ। ਤੁਸੀਂ ਕਹਿ ਰਹੇ ਹੋ ਕਿ ਮੇਰੀ ਜੇਬ ਗਰਮ ਹੈ, ਮੈਂ ਤੁਹਾਨੂੰ ਇਹ ਵੀ ਨੋਟਿਸ ਭੇਜਾਂਗਾ ਜੇ।
ਮੈਂ ਤੁਹਾਨੂੰ ਸਿਰਫ ਇੰਨੀ ਗੱਲ ਕਹੀ ਹੈ, ਤੁਹਾਡੇ ਵਰਗਾ ਬੰਦਾ ਨਾ, ਤੁਹਾਡੇ ਵਰਗਾ ਬੰਦਾ ਜਦੋਂ ਸਾਡੇ ਵਰਗਾ ਬੰਦਾ Election 'ਚ ਖੜਾ ਹੁੰਦਾ ਨਾ, ਉਹਨੂੰ ਬੜੀਆਂ ਉਹਨੂੰ ਬੜੀਆਂ ਧਮਕੀਆਂ ਦਵਾਉਂਦੇ, ਉਹਨੂੰ ਬੜੇ ਕਰਾਉਂਦੇ ਆ।
ਮੇਰੇ ਤੇ ਐਲੀਗੇਸ਼ਨ ਲਾ ਰਹੇ ਨਹੀਂ ਝੂਠਾ। ਮੈਂ ਕਿਹਾ ਸੋਚ ਸਮਝ ਕੇ ਬੋਲੋ, ਸੋਚ ਸਮਝ ਕੇ ਗੱਲ ਕਰੋ, ਰਿਕਾਰਡਿੰਗ ਔਨ ਆ। ਤੁਸੀਂ ਮੇਰੇ ਤੇ ਐਲੀਗੇਸ਼ਨ ਲਾ ਰਹੇ, ਮੈਂ ਕਿਹਾ ਤੁਸੀਂ ਮੇਰੇ ਬਾਰੇ ਕਿਹਾ ਨੀਟੂ ਭਾਜੀ ਹਰ ਇੱਕ ਬੰਦੇ ਦੀ ਇੱਕੋ ਜਿਹੀ ਹੁੰਦੀ ਆ।
ਉਹ ਤੁਸੀਂ ਤੁਸੀਂ ਚਾਰ ਬੰਦਿਆਂ ਨੂੰ ਤੁਸੀਂ ਚਾਰ ਬੰਦਿਆਂ ਨੂੰ ਮੇਰੀ ਮੇਰੀ ਗੱਲ ਸੁਣੋ, ਤੁਸੀਂ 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 ਵੀ ਰਾਈਟ ਦੇ ਪੱਕੇ ਹੋ, ਮੈਂ ਵੀ ਰਾਈਟ ਦਾ।
ਮੈਂ ਤੁਹਾਡੇ ਨਾਲ ਕੋਰਟ 'ਤੇ ਗੱਲ ਕਰਾਂਗਾ। ਮੈਂ ਕੋਰਟ ਦਾ ਬੜਾ ਪੱਕਾ ਜੇ, ਮੈਂ ਲੀਗਲ ਦਾ ਪੱਕਾ ਜੇ, ਰਾਈਟਸ ਦਾ ਪੱਕਾ ਜੇ।
ਹੀਰਾ ਪਨੀਰ ਵਾਲਾ ਜਲੰਧਰ 'ਚ ਨਹੀਂ ਹੈਗਾ?
ਤੁਸੀਂ ਮੇਰੇ ਤੇ, ਮੇਰੀ ਗੱਲ ਸੁਣੋ, ਤੁਸੀਂ ਮੇਰੇ ਤੇ ਐਲੀਗੇਸ਼ਨ ਲਾ ਰਹੇ ਹੋ।
ਉਹ ਭਾਜੀ ਹੀਰਾ ਪਨੀਰ ਜਲੰਧਰ 'ਚ ਨਹੀਂ ਹੈਗਾ?
ਮੈਂ ਤੁਹਾਡੇ ਨਾਲ ਭਾਜੀ ਗੱਲ ਖਤਮ ਹੋ ਗਈ, ਮੈਂ ਤੁਹਾਡੇ ਨਾਲ ਕੋਰਟ 'ਤੇ ਗੱਲ ਕਰਾਂਗਾ।
ਮੈਂ ਮੈਂ ਤੁਹਾਡੀ ਗੱਲ ਕਰਾ ਦਿੰਦਾ ਭਾਜੀ, ਮੈਂ ਤੁਹਾਡੇ ਨਾਲ ਗੱਲ ਕਰਾ ਦਿੰਦਾ।
ਚਲੋ ਭਾਜੀ, ਮੈਂ ਜੇ ਮੇਰੇ ਕੋਲ ਕੋਈ ਗਲਤੀ ਗੁਸਤਾਖੀ ਹੋਈ ਏ, ਮੈਂ ਤੁਹਾਡੇ ਕੋਲ ਮਾਫੀ ਮੰਗਦਾ।
ਨਹੀਂ, ਗਲਤੀ ਤੁਹਾਡੇ ਕੋਲ, ਤੁਸੀਂ ਧਮਕੀਆਂ ਦੇ ਰਹੇ ਹੋ, ਤੁਸੀਂ ਧਮਕੀਆਂ ਦੇ ਰਹੇ ਹੋ, ਤੁਸੀਂ ਮਾਰਨ ਦੀਆਂ ਧਮਕੀਆਂ ਦੇ ਰਹੇ ਹੋ, ਸਿੱਧਾ ਡਾਇਰੈਕਟ ਤੁਸੀਂ ਧਮਕੀਆਂ।
ਬਾਕੀ ਜੋ ਵੀ ਗੱਲ ਆ, ਆਪਾਂ ਕੋਰਟ ਦੇ ਥਰੂ ਕਰਾਂਗੇ। ਠੀਕ ਹੈ ਨੀਟੂ ਭਾਜੀ, ਤੁਸੀਂ ਮੇਰੇ ਨਾਲ ਮੈਨੂੰ ਫੋਨ ਲਾ ਕੇ ਇਹਨਾਂ
ਤੁਸੀਂ ਭਾਜੀ ਤੁਸੀਂ ਤਾਂ ਭਾਈ ਧਮਕੀਆਂ ਦੇ ਰਹੇ ਹੋ, ਤੁਸੀਂ ਧਮਕੀਆਂ ਦੇ ਰਹੇ ਹੋ, ਸ਼ਰੇਆਮ ਧਮਕੀਆਂ ਦੇ ਰਹੇ ਹੋ ਭਾਜੀ।
ਮੈਂ ਕਿਹਾ ਭਾਜੀ, ਬੇਨਤੀ ਕਰ ਰਿਹਾ, ਮੈਂ ਬੇਨਤੀ ਕਰ ਰਿਹਾ, ਧਮਕੀ ਵਾਲੀ ਕੋਈ ਗੱਲ ਨਹੀਂ, ਤੁਹਾਡੇ ਰਿਕਾਰਡਿੰਗ ਆ ਜਿੰਨੀ ਮਰਜ਼ੀ।
ਕੋਈ ਗੱਲ ਨਹੀਂ ਭਾਜੀ, ਜੇ ਜੇ ਕੋਰਟ ਆ, ਕੋਰਟ ਇਨਸਾਫ ਕਰੂਗਾ, ਕੋਰਟ ਇਨਸਾਫ ਕਰੂਗਾ। ਕੋਰਟ ਇਹ ਥੋੜ੍ਹੀ ਕਹੂਗਾ ਵੀ ਹੀਰਾ ਪਨੀਰ ਵਾਲਾ ਮੇਰੀ ਬੇਇੱਜ਼ਤੀ ਕਰ ਸਕਦਾ, ਹੀਰਾ ਪਨੀਰ ਵਾਲਾ ਮੇਰੀ ਬੇਇੱਜ਼ਤੀ ਕਰ ਸਕਦਾ।
ਬੇਨਤੀ ਕਰ ਰਹੇ ਆਪਾਂ, ਆਪਾਂ ਹੋਰ ਕੁਛ ਨਹੀਂ ਕਰ ਸਕਦੇ, ਆਪਾਂ ਛੋਟੇ ਜਿਹੇ ਬੱਚੇ ਹੈਗੇ ਹਾਂ ਭਾਜੀ। ਸਤਿ ਸ਼੍ਰੀ ਅਕਾਲ ਨੀਟੂ ਭਾਜੀ।
ਜਦੋਂ ਮੈਂ ਦੁਕਾਨ 'ਤੇ ਜਾਵਾਂ, ਹੀਰਾ ਪਨੀਰ ਵਾਲਾ ਮੇਰੀ ਬੇਇੱਜ਼ਤੀ ਕਰ ਸਕਦਾ। ਜਦੋਂ ਮੈਂ ਦੁਕਾਨ 'ਤੇ ਜਾਵਾਂ, ਉਹ ਵੀ ਵੀਡੀਓ ਮੇਰੇ ਕੋਲ, ਕੋਈ ਗੱਲ ਨਹੀਂ ਯਾਰ, ਮੇਰੇ ਕੋਲ ਵੀ ਵੀਡੀਓ ਪਈ ਆ, ਤੁਸੀਂ ਮੈਨੂੰ ਭੇਜੋ, ਮੈਂ ਹੀਰਾ ਪਨੀਰ ਵਾਲਾ ਨੋਟਿਸ ਭੇਜ ਦੂੰਗਾ।
ਮੈਂ ਕਿਹਾ ਭਾਜੀ, ਸਤਿ ਸ਼੍ਰੀ ਅਕਾਲ ਨੀਟੂ ਭਾਜੀ, ਮੈਂ ਤੁਹਾਡੇ ਨਾਲ ਜਿਹੜਾ ਡਾਊਟ ਸੀ ਉਹ ਕਲੀਅਰ। ਬਿਲਕੁਲ ਭਾਜੀ, ਮੈਂ ਤੁਹਾਨੂੰ ਹੁਣੇ ਵੀਡੀਓ ਭੇਜਾਂਗਾ ਨੀਟੂ ਭਾਜੀ। ਬਾਕੀ ਜੋ ਵਾ ਆਪਾਂ ਤੇ ਭਾਜੀ
ਸਰ ਮੈਂ ਵੀ ਭੇਜੂੰਗਾ ਤੁਹਾਨੂੰ, ਹੀਰਾ ਪਨੀਰ ਵਾਲੇ ਮੇਰੀ ਬੇਇੱਜ਼ਤੀ ਕੀਤੀ, ਉਹ ਮੈਂ ਵੀ ਤੁਹਾਨੂੰ ਭੇਜਦਾ, ਹੀਰਾ ਪਨੀਰ ਵਾਲੇ ਮੇਰੀ ਬੇਇੱਜ਼ਤੀ ਕੀਤੀ।
ਮੈਂ ਭਾਜੀ ਉਹ ਤੁਹਾਨੂੰ ਸਤਿ ਸ਼੍ਰੀ ਅਕਾਲ ਨੀਟੂ ਭਾਜੀ, ਮੈਂ ਤੁਹਾਡੇ ਨਾਲ ਗੱਲ ਵੀ ਨਹੀਂ ਕਰਨੀ ਹੈਗੀ।
ਉਹ ਸਰ ਉਸਤਾਦ ਜੀ, ਪਹਿਲਾਂ ਮੇਰੀ ਗੱਲ ਤਾਂ ਸੁਣੋ, ਸੁਣੋ ਮੇਰੀ ਗੱਲ।
ਮੇਰੇ ਤੇ ਕਲੀਅਰ ਕੀਤਾ, ਬਹੁਤ ਵਧੀਆ ਕਲੀਅਰ ਕੀਤੀ।
ਹੀਰਾ ਪਨੀਰ ਵਾਲੇ ਜਦੋਂ ਮੇਰੀ ਬੇਇੱਜ਼ਤੀ ਕੀਤੀ ਉਦੋਂ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।